ਨਹੀਂ, ਸਭ ਮੈਂ ਰੱਬ ਰਹਿਆ ਪ੍ਰਭ ਏਕੈ। ਉਹ ਕਹਿੰਦਾ ਸਾਰਿਆਂ ਦੇ ਵਿੱਚ ਪ੍ਰਭੂ ਹੈ, ਸਾਰਿਆਂ 'ਚ ਉਸ ਦਿਨ ਤੈਨੂੰ ਨਜ਼ਰ ਆਏਗਾ ਜਿਸ ਦਿਨ ਤੈਨੂੰ ਆਪਣੇ ਆਪ ਵਿੱਚ ਨਜ਼ਰ ਆ ਗਿਆ, ਫਿਰ ਸਾਰਿਆਂ 'ਚ ਲੱਭੇਗਾ। ਆਪਣੇ ਅੰਦਰ ਤੈਨੂੰ ਝਲਕ ਪੈ ਗਈ ਹੈ ਤੇ ਸਾਰੇ ਤਿਸੋਂ ਦਿਸੇਗਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਪ ਜਪ ਕੇ ਅੰਦਰ ਅੰਤਰੀਪ ਬਿਰਤੀ ਬਣ ਗਈ ਹੈ, ਨੇਤਰ ਖੁੱਲ ਗਏ ਨੇ, ਤੋ ਬਾਹਰ ਵੀ ਸਾਰੇ ਉਹਦੇ ਪਸ਼ਾਰਾ ਨਜ਼ਰ ਆਏਗਾ। ਪਾਤਸ਼ਾਹ ਤਾਂ ਇਸ ਤਰ੍ਹਾਂ ਸਮਝਾ ਰਹੇ ਨੇ ਤੇ ਇਹ ਸੱਚ ਹੈ ਜੋ ਸਤਿਗੁਰੂ ਜੀ ਸਮਝਾ ਰਹੇ ਨੇ ਸਾਨੂੰ। ਸਭ ਮੈਂ ਰੱਬ ਰਹਿਆ ਪ੍ਰਭ ਇੱਕ ਹੈ, ਪੇਖ ਪੇਖ ਨਾਨਕ ਬਿਗਸ਼ਾਈ। ਪੇਖ ਪੇਖ ਜਿਹਦੇ ਵੱਲ ਵੀ ਦੇਖਦਾ ਹੈ ਇਹ guru ਦਾ ਸਿੱਖ ਹੈ। ਜਿੱਦਾਂ ਹੁਣ ਤੁਸੀਂ ਬੈਠੇ ਹੋ, ਇੱਕ ਦੂਜੇ ਵੱਲ ਦੇਖ ਦੇਖ ਕੇ ਖੁਸ਼ ਹੋ ਰਹੇ ਹੈ ਕਿ ਸਾਰੇ ਨਾਮ ਜਪਣ ਲਈ ਆਏ ਨੇ, ਸੇਵਾ ਕਰਨ ਆਏ ਹੈ, ਬਾਣੀ ਸੁਣਨ ਆਏ ਹੈ, ਕੀਰਤਨ ਕਰਨ ਆਏ ਆ, ਕੀਰਤਨ ਸੁਣਨ ਆਏ ਆ। ਖੁਸ਼ ਹੋਵੇ ਮਨ ਤੇ ਐਂ ਲੱਗੇ ਕਿ ਇਹ ਸਾਰਾ ਹੀ ਖੁਦਾ ਦਾ ਰੂਪ ਹੈ। ਸ਼ੱਬੇ ਘਟ ਰਾਮ ਬੋਲੇ ਰਾਮ ਬੋਲੇ ਰਾਮ ਬਿਨਾ ਕੋ ਬੋਲੇ ਰੇ। ਨਾ ਕੋ ਮੇਰਾ ਦੁਸ਼ਮਣ ਰਹਿਆ ਨਾ ਹਮ ਕਿਸਕੇ ਬੈਰਾਈ। ਮੇਰਾ ਦੁਸ਼ਮਣ ਕੋਈ ਨਹੀਂ ਤੇ ਮੇਰੇ ਅੰਦਰ ਵੀ ਕਿਸੇ ਲਈ ਬੈਰ ਕੋਈ ਨਹੀਂ। ਨਾ ਕੋ ਮੇਰਾ ਦੁਸ਼ਮਣ ਰਹਿਆ ਨਾ ਹਮ ਕਿਸਕੇ ਬੈਰਾਈ। ਕਿਉਂ? ਬ੍ਰਹਮ ਪਛਾਰ ਪਸਾਰਿਓ ਭੀਤਰ ਸਤ ਗੁਰ ਤੇ ਸੋਝੀ ਪਾਈ। ਕਿ ਸਤਿਗੁਰੂ ਪਾਤਸ਼ਾਹ ਨੇ ਐਸੀ ਮਿਹਰ ਕੀਤੀ, ਮਹਾਂਪੁਰਖਾਂ ਦੀ ਸੰਗਤ ਮਿਲੀ ਹੈ ਤੇ ਸੰਗਤ ਕਰ ਕਰਕੇ ਤੇ ਉੱਥੇ ਕੇਵਲ ਬ੍ਰਹਮ ਦਾ ਹੀ ਗੱਲ ਕੀਤੀ ਜਾਂਦੀ ਹੈ। ਹੌਲੀ ਹੌਲੀ ਕਰਦਿਆਂ ਕਰਦਿਆਂ ਤੇ ਮੇਰੇ ਅੰਦਰ ਬ੍ਰਹਮ ਦਾ ਪਛਾਰਾ ਹੋ ਗਿਆ ਹੈ। ਮੇਰੇ ਸਵਾਸਾਂ ਦੇ ਵਿੱਚ ਕੇਵਲ ਤੇ ਕੇਵਲ ਬ੍ਰਹਮ ਪਛਰ ਗਿਆ ਹੈ। ਦੂਜੀ ਗੱਲ ਨੂੰ ਮੇਰੇ ਸਵਾਸ ਕਬੂਲ ਨਹੀਂ ਕਰ ਰਹੇ ਹਨ, ਸਿਰਫ ਬ੍ਰਹਮ ਦੀ ਗੱਲ ਕਰ ਰਹੇ ਨੇ। ਬ੍ਰਹਮ ਪਛਾਰ ਪਸਾਰਿਓ ਭੀਤਰ, ਭੀਤਰ ਨਾ ਮੇਰੇ ਅੰਦਰ। ਬਾਹਰ ਮੈਂ ਦੁਨੀਆ ਦੇ ਵਿੱਚ ਤੁਰਿਆ ਫਿਰਦਾ ਹਾਂ, ਅੰਦਰ ਮੇਰਾ ਬ੍ਰਹਮ ਨਾਲ ਲਪਟਿਆ ਪਿਆ ਹੈ। ਪਰ ਇਹੋ ਹੀ ਹੈ ਕਿ ਦੀਸੇ ਸਭ ਮੇ ਸਭ ਤੇ ਰਹਤੇ, ਸਾਰਿਆਂ 'ਚ ਤੁਰੇ ਫਿਰਦੇ ਦਿਸਣਗੇ ਐਸੇ ਖੁਦਾ ਦੇ ਪਿਆਰੇ, ਪਰ ਸਾਡੇ ਸਾਰਿਆਂ ਤੋਂ ਰਹਿਤ ਹੋਣਗੇ।
ਕਿਉਂ ਹੋਣਗੇ? ਜੋ ਸਾਡੇ ਸਾਰਿਆਂ ਦੇ ਅੰਦਰ ਸੰਸਾਰਕ ਪਦਾਰਥ ਦੀ ਮੋਹ ਦੀ ਦੌੜ ਹੈ, ਉਹ ਉਸ ਤੋਂ ਆਜ਼ਾਦ ਹੋ ਕੇ ਤੁਰ ਰਹੇ ਨੇ। ਦਿਸੇ ਸਾਹਮਣੇ ਸਭ ਤੇ ਰਹਤੇ, ਜੋ ਸਾਰਿਆਂ 'ਚ ਘੁੰਮ ਰਿਹਾ, ਉਹਨਾਂ ਦੀ ਇਹ ਚੇਤਵਨੀ ਖਤਮ ਹੋ ਗਈ ਹੈ। ਪਾਰ ਬ੍ਰਹਮ ਕਾ ਓਏ ਧਿਆਨ ਧਰਤੇ, ਉਹ ਜਿੱਧਰ ਨੂੰ ਵੀ ਜਾਂਦੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਬ੍ਰਹਮ ਹੈ। ਜਿਹੜੀ ਚੀਜ਼ ਤੁਹਾਡੇ ਧਿਆਨ 'ਚ ਹੈ, ਤੁਸੀਂ ਉਧਰ ਨੂੰ ਹੀ ਤੁਰੇ ਹੋ। ਜਿਹੜੀ ਵੀ ਸ਼ਹਿਰ ਨੂੰ ਜਾਓਗੇ, ਜਿਹੜੀਆਂ ਚੀਜ਼ਾਂ ਧਿਆਨ 'ਚ ਹੈ, ਤੁਸੀਂ ਉਸੇ ਦੁਕਾਨ ਤੇ ਸਿੱਧੇ ਜਾ ਕੇ ਉਤਰ ਜਾਣਾ ਹੈ, ਹੈ ਨਾ? ਉਹ ਕੁਦਰਤ ਦਿਸੇ ਕੁਦਰਤ ਸੁਣੀਏ, ਉਹ ਜੋ ਵੀ ਉਹਦੀ ਕੁਦਰਤ ਰਚੀ ਪਈ ਹੈ, ਉਹ ਉਹ ਸਾਰੀ ਕੁਦਰਤ ਚੋਂ ਵੀ ਉਹਨੇ ਅਨੁਭਵ ਕਰ ਰਿਹਾ ਹੈ। ਬੋਲੋ, ਐਸਾ ਹੈ।